ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਆ ਪਿੰਡ ਰਵਾਲ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਸ਼ਾਹਕੋਟ, ਜ਼ਿਲ੍ਹਾ ਪੈਂਦਾ ਕਪੂਰਥਲਾ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਬਾਕੀ ਇਹ ਡਿਟੇਲ ਆ ਜਿਹੜੀ ਵੱਛੀਆਂ ਦੀ, ਉਹ ਆਪਾਂ ਬਾਈ ਤੋਂ ਲਵਾਂਗੇ, ਪਰ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ ਵੀ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਬਹੁਤ ਖਾਸ ਆ। ਖਾਸ ਇਸ ਕਰਕੇ ਕਹਿਣਾ ਕਿਉਂਕਿ ਇਹਦੇ ਵਿੱਚ ਜਰਸੀ ਦੇ ਤਿੰਨ ਨਗੀਨੇ ਆ, ਪੂਰੇ ਟੌਪ ਕਲਾਸ ਆ। ਚੰਗਾ ਬਾਈ ਇਹਨਾਂ ਦਾ ਰਿਕਾਰਡ ਦੱਸਦਾ। ਤੇ ਜਿਹੜੀਆਂ ਐਚ ਐਫ ਦੇ ਵਿੱਚ ਵੱਛੀਆਂ ਬਾਈ ਕੋਲੇ ਤਿੰਨ ਉਹ ਜਾਨਵਰ ਆ, ਕੁੱਲ ਜਾਨਵਰ ਬਾਈ ਕੋਲੇ ਛੇ ਆ ਤੇ ਪੂਰੇ ਟੌਪ ਕਲਾਸ ਵੱਛੀਆਂ ਵੀਰ ਕੋਲੇ, ਖੀਰੀਆਂ ਵੱਛੀਆਂ ਬਾਈ ਕੋਲੇ ਸਾਰੀਆਂ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਬੌਬੀ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ। ਬਹੁਤ ਸੋਹਣੇ ਨਗ ਆ, ਲੈਂਦੇ ਆ ਡਿਟੇਲ ਵੀਰ ਤੋਂ, ਕੀ ਡਿਟੇਲ ਆ ਇਹਨਾਂ ਦੀ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਬੌਬੀ।
ਸਤਿ ਸ਼੍ਰੀ ਅਕਾਲ ਭਾਜੀ।
ਹੋ ਠੀਕ ਹੈ ਜੀ?
ਵਧੀਆ ਜੀ, ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਇਹ ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਆਪਣੀ ਸੁਲਤਾਨਪੁਰ ਲੋਧੀ, ਜ਼ਿਲ੍ਹਾ ਆਪਾਂ ਨੂੰ ਪੈਂਦਾ ਜੀ ਕਪੂਰਥਲਾ।
ਠੀਕ ਹੈ ਜੀ। ਤੇ ਮੋਬਾਈਲ ਮੋਬਾਈਲ ਨੰਬਰ ਜੀ?
ਬਾਕੀ ਆ ਬੋਰਡ ਤੇ ਮਾਰ ਸਤਾਨਵੇਂ ਸੱਤ ਨੱਬੇ ਅਠਾਈ ਛੇ ਇਕੱਤੀ।
ਠੀਕ ਹੈ ਜੀ। ਆਹ ਦੇਖੋ ਜੀ, ਬਾਈ ਦਾ ਬੈਨਰ ਵੀ ਲੱਗਿਆ, ਬੌਬੀ ਡੇਅਰੀ ਫਾਰਮ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਪੈਂਦਾ ਕਪੂਰਥਲਾ। ਤੇ ਬੌਬੀ ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਆਪਣੇ ਕੋਲ?
ਅੱਜ ਦੀ ਵੀਡੀਓ ਛੇ ਨਗ ਆਈ ਆ, ਟੌਪ ਹੀ ਆ ਜੀ।
ਛੇ ਨਗ। ਅੱਛਾ, ਟੌਪ ਹੀ ਹੈ ਹੈਂ।
ਤਿੰਨ ਜਰਸੀ, ਤਿੰਨ ਐਚ।
ਠੀਕ ਹੈ।
ਹਾਂਜੀ।
ਤੇ ਆਪਾਂ ਕਿੱਧਰਲੇ ਪਾਸੋਂ ਕਿੱਧਰਲੇ ਪਾਸੋਂ ਕਰ ਲਈਏ ਸ਼ੁਰੂ?
ਦੰਦੋ ਖੀਰੀਆਂ ਛੇ ਜੀ।
ਫਿਰ ਜਰਸੀਆਂ ਤੋਂ ਹੀ ਕਰ ਰਹੇ ਹਨਾ?
ਹਾਂਜੀ। ਇਹ ਤੋਂ ਕਰ।
ਜਿਹੜੇ ਨਗੀਨੇ ਪੀਸ ਆ, ਹੈ ਤਾਂ ਸਾਰੀ ਟੌਪ ਕਲਾਸ ਤੇ ਪਰ ਆਪਾਂ ਜਰਸੀ ਵਾਲੇ ਪਾਸਿਓਂ ਕਰਦੇ ਆ ਸ਼ੁਰੂ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਬੱਚਾ ਦੀਂਦਾ ਬਾਈ, ਖੋਲ ਲਿਆ ਉਰੇ ਮਾੜਾ ਜਿਹਾ, ਬਾਹਰ ਨੂੰ ਕੱਢ ਲਿਆ।
ਹਾਂਜੀ।
ਇਹਦਾ ਦੱਸ ਕੀ ਰਿਕਾਰਡ ਆ ਲਿਆ ਕੇ ਉਰੇ।
ਵੀਰੇ ਪੰਜਾਹ ਜ਼ੀਰੋ ਬਾਹਠ ਦੀ ਆ ਜੀ।
ਹਾਂ, ਕਿ- ਕਿਹੜੇ ਸੀਮਨ ਦੀ ਆਪ ਇਹ ਵੀਰੇ?
ਇਹ ਪੰਜਾਹ ਜ਼ੀਰੋ ਬਾਹਠ ਦੀ ਹੈ।
ਪੰਜਾਹ ਜ਼ੀਰੋ ਬਾਹਠ ਦੀ।
ਹਾਂਜੀ।
ਰੋਕ ਲਾ ਇੱਥੇ ਮਾੜਾ ਜਿਹਾ। ਤੇ ਇਹਦਾ ਕੋਈ ਮਦਰ ਕਾਰਡ?
ਫੇਰ ਚੈੱਕ ਕਰਾ ਦੀ। ਵੀਹ ਪਲੱਸ ਹੀ ਹੈ ਜੀ।
ਵੀਹ ਪਲੱਸ ਆਪ ਹੈਗੀ ਹੈਗੀ ਇਹ ਪੰਜਾਹ ਜ਼ੀਰੋ ਬਾਹਠ ਦੀ।
ਹਾਂਜੀ। ਬਾਹਠ ਦੀ, ਹਾਂਜੀ।
ਤੇ ਲਿਆਓ ਵੀ ਫਿਰ ਕਰੋ ਚੈੱਕ, ਫੇਸ ਕੁਆਲਿਟੀ ਦੇਖੋ ਜੀ ਪਹਿਲਾਂ ਤਾਂ। ਮੈਂ ਕਿਹਾ ਜੀ ਕਿਆ ਬਾਤਾਂ ਹੀ ਹੈ, ਪੰਜਾਬ ਵਾਲੀ ਜਰਸੀ ਹੈ, ਪੰਜਾਹ ਜ਼ੀਰੋ ਬਾਹਠ ਦਾ ਬੱਚਾ।
ਹੈਗਾ ਤੇ ਬੱਚਾ ਹੀ ਆ ਪਰ ਕੁਆਲਿਟੀ ਵਾਲੀ ਆ ਬਈ।
ਤੇ ਇਹਦਾ ਮਦਰ ਕਾਰਡ ਬਾਈ ਕਿੰਨਾ ਰਿਹਾ? ਦੁੱਧ ਵੀਹ ਪਲੱਸ।
ਵੀਹ ਪਲੱਸ ਆ ਜੀ। ਹਾਂਜੀ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰੋ ਚੈੱਕ।
ਬਾਕੀ ਕੋਈ ਲੱਤਾਂ ਨਹੀਂ, ਲੈਗ ਸਕੋਰ ਚੈੱਕ ਕਰਾ ਦੇ ਬਾਈ।
ਉੱਪਰੋਂ ਉੱਪਰੋਂ ਇਧਰ ਮਾੜਾ ਇੱਧਰ ਲੈ ਕੇ ਜਾਈ ਸ਼ਾਮੇ।
ਇਹ ਨਹੀਂ ਪਹਾੜੀ ਜਰਸੀਆਂ ਵਰਗੀਆਂ ਛੋਟੀਆਂ
ਹਾਂ, ਨਹੀਂ ਹਿਮਾਚਲ ਵਾਲੀ ਜਰਸੀ ਨਹੀਂ ਬਾਈ ਕਹਿੰਦਾ, ਪੰਜਾਬ ਵਾਲੀ ਆ, ਕਿਉਂਕਿ ਬਹੁਤ ਚੰਗੇ ਸੀਮਨ ਦੀ ਆ। ਤੇ ਫੇਸ ਕੁਆਲਿਟੀ ਪਹਿਲਾਂ ਤਾਂ ਕਰੋ ਚੈੱਕ ਜੀ। ਐ ਖਰਗੋਸ਼ ਵਰਗਾ, ਖਰਗੋਸ਼ ਵਰਗਾ ਮੂੰਹ ਆ, ਬਹੁਤ ਪਿਆਰਾ।
ਥੋੜੀਆਂ ਖੁੱਲੀਆਂ ਆਈਆਂ ਧਲਿਆਰੇ ਦੀ ਆ ਮੰਨਦੀ। ਕੰਨ ਵੀ ਬਾਈ ਛੋਟਾ ਆ, ਮੁੱਠੀ ਚ ਹੁੰਦਾ ਵਾ।
ਠੀ- ਹਾਂ, ਕੰਨ ਵੀ ਛੋਟਾ। ਤੇ ਆਹ ਗਲਮੇ ਤੋਂ ਬਾਈ ਦਿਖਾ ਦੇ, ਇੱਥੇ ਕੋਈ ਦਾਗ ਨਹੀਂ ਰੱਸੇ ਪੜੇ ਦਾ।
ਲਓ ਜੀ, ਕਰ ਲਓ ਚੈੱਕ।
ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ ਤੇ ਬਹੁਤ ਸੋਹਣੇ ਨਗ ਆ।
ਲਓ ਜੀ ਬਾਈ, ਝੋਲੀ ਤੇ ਕਰਾਈ ਚੈੱਕ ਇਹਦੀ ਮੜੀ।
ਲਓ ਵੀ ਮਿੱਤਰ। ਤੇ ਕਿੰਨੇ ਮਹੀਨੇ ਉਮਰ ਇਹਦੀ ਬੱਚੇ ਦੀ?
ਉਮਰ ਇਹਦੀ ਚਾਰ ਕੁ ਮਹੀਨੇ ਆ।
ਚਾਰ ਕੁ ਮਹੀਨੇ ਉਮਰ ਹੈ।
ਹਾਂ, ਚਾਰ ਤੋਂ ਪੰਜ ਮਹੀਨੇ ਉਮਰ ਆ।
ਤੇ ਲੈਗ ਸਕੋਰ ਕਰੋ ਚੈੱਕ, ਬਿਲਕੁਲ ਸਟ੍ਰੇਟ ਲੱਤਾਂ ਤੇ ਝੋਲੀ ਕਰੋ ਚੈੱਕ ਪਹਿਲਾਂ ਤਾਂ ਜੀ।
ਬਾਈ ਝੋਲੀ ਕਰਾਈ ਚੈੱਕ ਮੜੀ, ਜਿੱਦਾਂ ਗੱਭਣਾਂ ਦੀ ਹੁੰਦੀ ਚਾਰ ਹੀ ਥਾਂ।
ਐ ਮੈਂ ਕਿਹਾ ਜਿਵੇਂ ਚਾਰ ਪੰਜ ਮਹੀਨਿਆਂ ਦੀ ਗੱਭਣ ਵੱਛੀ ਹੁੰਦੀ ਆ, ਇਸ ਤਰ੍ਹਾਂ ਦੀ ਥੱਲੇ ਝੋਲੀ ਆ। ਬਹੁਤ ਸੋਹਣੀ ਵੱਛੀ ਆ, ਟੌਪ ਕਲਾਸ ਆ। ਫੇਸ ਕੁਆਲਿਟੀ ਦੇਖੋ ਜੀ, ਬਹੁਤ ਪਿਆਰਾ ਬੱਚਾ।
ਬਾਕੀ।
ਤੇ ਇਹਨਾਂ ਦੀ ਫਿਰ ਡਿਮਾਂਡ ਵੀਰੇ ਕਿਵੇਂ ਰਹੂਗੀ ਕਿ ਇਕੱਠਿਆਂ ਦੀ ਮਗਰ ਬਾਅਦ ਚ ਕਰ?
ਫੀਡ ਦੀ ਬੋਰੀ ਡਿਮਾਂਡ ਆਪਾਂ ਕਰ ਦਿੰਨੇ ਬਾਅਦ ਚ।
ਠੀਕ ਹੈ।
ਹਾਂਜੀ,
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਛੇ ਨਗਾਂ ਦੀ ਇਕੱਠਿਆਂ ਦੀ ਡਿਮਾਂਡ ਕਰਾਂਗੇ, ਬਾਕੀ ਜੇ ਇੱਕ ਜਾਂ ਦੋ ਕਿਸੇ ਨੇ ਲੈਣੇ ਹੋਏ ਤੇ ਬਾਈ ਦੇ ਨਾਲ ਉਹੋ ਜਿਹੀ ਗੱਲਬਾਤ ਹੋ ਜੂਗੀ।
ਉਹ ਆਪਾਂ ਵੱਖਰੀ ਕਰਨਾ।
ਪਹਿਲੇ ਨੰਬਰ ਤੇ ਆਪਾਂ ਬੱਚਾ ਵਿਖਾਇਆ ਪੰਜਾਹ ਜ਼ੀਰੋ ਬਾਹਠ ਦਾ, ਚਾਰ ਮਹੀਨੇ ਉਮਰ ਆ, ਬਹੁਤ ਪਿਆਰਾ ਬੱਚਾ। ਐ ਮੈਂ ਕਿਹਾ ਜਾਤ ਨਸਲ ਕੁਆਲਿਟੀ ਜਿਹੜੀ ਬੱਚੇ ਦੇ ਮੂੰਹੋਂ ਆਪ ਹੀ ਬੋਲਦੀ। ਬਾਈ ਮਾੜਾ ਪਰੇ ਨੂੰ ਕਰੀ ਕਰਾਂ, ਪਰੇ ਨੂੰ ਹੱਕ ਦੇ ਦਿਖਾਈਏ ਆਪਾਂ ਬਾਈਆਂ ਨੂੰ।
ਹਾਂਜੀ, ਲਓ ਜੀ।
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਬਿਲਕੁਲ ਗੋਲ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀ ਵੱਛੀ ਆ।
ਅੱਖਾਂ ਹੀ ਵੇਖ ਲਾ ਵੀਰੇ, ਜਿੱਦਾਂ ਸਰਮਾ ਪਾਇਆ ਹੁੰਦਾ।
ਹਾਂ, ਬਹੁਤ ਚੰਗੇ ਸੀਮਨ ਦੀ ਆ। ਤੇ ਜਿਹੜੀ ਦੋ ਨੰਬਰ ਤੇ ਵੱਛੀ ਆ ਬਾਈ, ਇਹਦੇ ਕੀ ਰਿਕਾਰਡ ਆ?
ਇਹ ਵੀ ਪੰਜਾਹ ਜ਼ੀਰੋ ਬਾਹਠ ਦੀ ਆ ਜੀ।
ਇਹ ਵੀ ਪੰਜਾਹ ਜ਼ੀਰੋ ਬਾਹਠ ਦਾ, ਇੱਕੋ ਘਰੋਂ ਲਈਆਂ?
ਹਾਂਜੀ, ਇਹਦੀ ਮਾਂ ਦਾ। ਹਾਂਜੀ, ਇਹ ਇਹ ਜੋੜਾ ਇਹ ਤਿੰਨ ਜਰਸੀਆਂ ਲਈਆਂ ਇੱਕੋ ਘਰੋਂ।
ਠੀਕ ਆ।
ਹਾਂਜੀ, ਇੱਕੋ ਫਾਰਮ ਚੋਂ ਲਈਆਂ, ਆਪਣੇ ਕੋਲ ਵੀਡੀਓ ਹੈਗੀ, ਦਿਖਾ ਦਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਤਿੰਨੇ ਤਿੰਨੇ ਜਰਸੀ ਇੱਕੋ ਫਾਰਮ ਚ ਲਈਆਂ ਤੇ ਇਹ ਵੀ ਪੰਜਾਹ ਜ਼ੀਰੋ ਬਾਹਠ ਦੀ ਆ।
ਹਾਂਜੀ
ਉਮਰ ਇਹਦੀ ਕਿੰਨੀ ਵੀਰੇ?
ਹਾਂਜੀ ਹਾਂ ਉਮਰ ਇਹਦੀ ਹੈਗੀ ਹੈ ਜੀ ਅੱਠ ਕੁ ਮਹੀਨੇ।
ਅੱਠ ਕੁ ਮਹੀਨੇ। ਤੇ ਖੀਰ ਗਈ, ਖੀਰ ਗਈ ਹੈ ਹਨਾ।
ਹਾਂਜੀ, ਦੰਦੋਂ ਖੀਰਾ ਬੱਚਾ। ਹਾਂਜੀ ਹਾਂਜੀ
ਖੋਲ ਲਿਆ ਫਿਰ ਬਾਹਰ ਨੂੰ ਉਰੇ। ਲਓ ਵੀ ਮਿੱਤਰੋ, ਕਰੋ ਚੈੱਕ ਜੀ, ਫੇਸ ਕੁਆਲਿਟੀ ਕਰੋ ਚੈੱਕ ਇੱਧਰ ਨੂੰ ਲੈ।
ਇਹਦੀ ਮਾਂ ਦਾ ਮਦਰ ਕਾਰਡ ਰਿਹਾ ਬਾਈ ਪਲੱਸ।
ਲਓ ਵੀ ਮਦਰ ਰਿਕਾਰਡ ਵੀ ਬਹੁਤ ਚੰਗਾ, ਬਾਈ ਕਹਿੰਦਾ ਬਾਈ ਪਲੱਸ ਰਿਹਾ। ਤੋਰਾ ਤਾਰਾ ਦੇਖੋ ਪਹਿਲਾਂ ਬੱਚੇ ਦਾ, ਐ ਸਹੀ ਗੱਲ, ਬਹੁਤ ਸੋਹਣੀ।
ਬਈ ਲੈਗ ਸਕੋਰ ਚੈੱਕ ਕਰਾ ਦੇ ਬੱਚੇ ਨੂੰ।
ਮੈਂ ਕਿਹਾ ਉੱਪਰੋਂ ਬਿਲਕੁਲ ਸਟ੍ਰੇਟ ਆ, ਪਿੱਠ ਪੁੜਿਆਂ ਦੀ ਬਣਾਵਟ ਹੈ ਜਿਹੜੀ, ਕਿਆ ਬਾਤਾਂ।
ਦੇਖ ਭਾਜੀ,
ਫੇਸ ਕੁਆਲਿਟੀ ਦੇਖੋ ਜੀ, ਬਾਰ-ਬਾਰ ਕੈਮਰਾ ਇਹਨਾਂ ਦੇ ਮੂੰਹਾਂ ਤੇ ਹੀ ਜਾਂਦਾ ਹੈ ਨਾ।
ਛੋਟਾ ਛੋਟਾ ਕੰਨ ਆ ਜੀ।
ਬਹੁਤ ਪਿਆਰੇ ਬੱਚੇ ਆ।
ਪਿੱਠ ਪੁੜਾ ਦਿਖਾ ਦੇ, ਇਹ ਨਹੀਂ ਵੀ ਆਪਣੇ ਪੰਜਾਬ ਵਾਲੀਆਂ ਜਰਸੀਆਂ ਜੀ।
ਹਾਂ, ਬਿਲਕੁਲ ਸਟ੍ਰੇਟ ਹੈ, ਲੈਗ ਸਕੋਰ ਬਹੁਤ ਸੋਹਣਾ। ਤੇ ਝੋਲੀ ਕਰਾਈ ਚੈੱਕ ਬੋਬੀ ਮਾੜੀ ਜੀ, ਰੋਕੀ ਇਹਨੂੰ।
ਲਓ ਜੀ, ਗੱਬਣਾ ਵਰਗੀ ਝੋਲੀ ਆ ਜੀ, ਚਾਰੇ ਥਾਣਾ ਦੇਖੇ ਜੀ, ਕਰਿਓ ਚੈੱਕ।
ਹਾਂ, ਗੱਭਣ ਵਰਗੀ ਝੋਲੀ ਆ, ਚਾਰ ਹੀ ਥਣ, ਪੂਰੇ ਮੋਟੇ ਮੋਟੇ ਬੇਰਾ ਵਰਗੇ ਥਣ। ਮੈਂ ਕਿਹਾ ਜਿਵੇਂ ਗੱਭਣਾਂ ਦਾ ਭੁਲੇਖਾ ਪਾਉਂਦਾ ਬੱਚਾ ਐਂ ਆ।
ਹਾਂਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਆ, ਉੱਪਰੋਂ ਬਿਲਕੁਲ ਸਟ੍ਰੇਟ ਆ ਤੇ ਜਿਹੜੀ ਜਾਤ ਕੁਆਲਿਟੀ ਜਿਹੜੀ ਬਹੁਤ ਸੋ ਵਧੀਆ।
ਪਿੱਠ ਪੁੜੇ ਦੀ ਬਾਹਲੀ ਚੰਗੀ ਹੈ।
ਮੈਂ ਕਿਹਾ ਜੀ ਕਿਆ ਬਾਤਾਂ ਹੀ ਆ, ਜਾਤ ਨਸਲ ਤਾਂ ਆਪ ਹੀ ਦੱਸਦੇ ਆ ਜਾਨਵਰ ਆਪ ਹੀ। ਲੈ ਚੱਲ ਵੀਰੇ, ਅੱਠ ਕੁ ਮਹੀਨੇ ਬਾਈ ਕਹਿੰਦਾ ਉਮਰ ਆ, ਦੰਦੋਂ ਖੀਰੀ ਆ। ਲਿਆ ਬਾਈ, ਤੇ ਕੁਆਲਿਟੀ ਬਹੁਤ ਚੰਗੀ ਆ, ਥਣ ਝੋਲੀ ਦੀ ਓਕੇ ਆ। ਦੇਖੋ ਜੀ ਫੇਸ ਕੁਆਲਿਟੀ ਕਰਾ ਦੇ ਚੈੱਕ, ਦੰਦ ਕਰਾਉਣੇ ਤਾਂ ਬਾਈ ਕਹਿੰਦਾ ਵੀ ਆਪਾਂ ਦੰਦ ਵੀ ਚੈੱਕ ਕਰਾ ਦਈਏ ਬਾਈ।
ਦੰਦ ਵੀ ਦਿਖਾ ਦਈਏ ਆਪਾਂ। ਹਾਂਜੀ, ਕਰਾ
ਠੀਕ ਹੈ, ਸਹੀ ਗੱਲ ਆ।
ਬੱਚਾ ਹੀ ਆ ਜੀ ਹਲੇ।
ਕਿਸੇ ਭਰਾ ਨੇ ਦੂਰੋਂ ਨੇੜੋਂ ਆਉਂਦਾ ਵੀਰ ਤੇ ਫਿਰ ਹਾਂ ਸ਼ੱਕ ਸੁਭਾ ਜੀ ਨਹੀਂ ਰਹਿੰਦੀ ਕਿਸੇ ਗੱਲ ਦੀ।
ਆਲਾ ਕਹਿੰਦਾ ਦੰਦ ਵੀ ਕਰਾਏ ਚੈੱਕ।
ਦੋ ਨੰਬਰ ਤੇ ਆਪਾਂ ਵੱਛੀ ਵਿਕਾਈ ਆ ਮਿੱਤਰੋ ਪੰਜਾਹ ਜ਼ੀਰੋ ਬਾਹਠ ਦੀ, ਤੇ ਤਿੰਨ ਨੰਬਰ ਤੇ ਵੱਛੀ ਜਿਹੜੀ, ਇਹ ਵੀ ਕਿਆ ਬਾਤਾਂ ਹੀ ਹੈ। ਸਾਰੇ ਜਾਨਵਰ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਆਪਦੀ ਆਪਦੀ ਥਾਂ ਪੂਰੇ ਓਕੇ ਦੀ ਰਿਪੋਰਟ ਆ, ਇੱਕ ਦੂਜੇ ਤੋਂ ਵੱਧ ਕੇ ਹੀ ਹੈ ਹਨਾ। ਇਹ ਵੀ ਖੋਲ ਲਾ ਉਰੇ ਨੂੰ ਮਾੜਾ ਜਿਹਾ, ਫਿਰ ਦੱਸ ਪੁੱਛਦੇ ਇਹਦਾ ਕੀ ਰਿਕਾਰਡ ਆ।
ਹਾਂਜੀ,
ਬਹੁਤ ਸੋਹਣੇ ਨਗ ਆ ਤੇ ਬਾਈ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਕਿਸੇ ਦਾ ਕੋਈ ਵੀ ਪਸ਼ੂ ਫਿੱਟ ਹੋਵੇ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ।
ਇਹ ਵੀ ਦੰਦੋਂ ਖੀਰੀ ਆ ਜੀ।
ਰੋਕ ਲਾ, ਰੋਕ ਲਾ ਮਾੜਾ ਜਿਹਾ। ਤੇ ਕੀ ਰਿਕਾਰਡ ਹੈ ਇਹਦਾ ਵੀਰੇ?
ਇਹ ਵੀਰੇ ਚਾਲੀ ਇੱਕ ਸਤਾਈ ਦੀ ਹੈ ਜੀ।
ਚਾਲੀ ਇੱਕ ਸਤਾਈ ਦੀ ਹੈ, ਠੀਕ ਹੈ।
ਹਾਂਜੀ,
ਤੇ ਉਮਰ ਕਿੰਨੀ ਹੈ ਜੀ?
ਉਮਰ ਇਹਦੀ ਹੈਗੀ ਹੈ ਦਸ ਤੋਂ ਗਿਆਰਾਂ ਮਹੀਨੇ ਦੀ।
ਦਸ ਤੋਂ ਗਿਆਰਾਂ ਮਹੀਨੇ, ਦੰਦੋਂ ਖੀਰੀ ਹੈ।
ਹਾਂਜੀ, ਦੰਦੋਂ ਖੀਰੀ ਆਪਾਂ।
ਥੱਲੇ ਝੋਲੀ ਝੋਲੀ ਕਰਾਈ ਚੈੱਕ।
ਮੈਂ ਕਿਹਾ ਜੀ ਕਿਆ ਹੀ ਬਾਤਾਂ ਨੇ।
ਚਾਰ ਹੀ ਥਣ ਹੈ ਤੇ ਪੂਰੇ ਮੋਟੇ ਮੋਟੇ ਥਣ ਆ।
ਤਿੰਨੇ ਜਰਸੀਆਂ ਥਣ ਚ ਭਾਜੀ ਕਿਤੇ ਨਜ਼ਾਰਾ ਹੀ ਆ ਝੋਲੀ।
ਮੈਂ ਕਿਹਾ ਤਿੰਨੇ ਜਰਸੀਆਂ ਦੇ ਥਣ, ਥਣ ਝੋਲੀ ਦੀਆਂ ਤਾਂ ਜਮਾਂ ਓਕੇ ਦੀ ਰਿਪੋਰਟ ਹੈ। ਤੇ ਫੇਸ ਕੁਆਲਿਟੀ ਕਰੋ ਚੈੱਕ ਜੀ। ਰੋਕ ਲਾ ਵੀਰੇ, ਥੋੜਾ ਜਿਹਾ ਰੱਸੇ ਦੀ ਔਲ ਕਰਦੇ ਆ ਜਾਨਵਰ।
ਹਾਂਜੀ ਹਾਂਜੀ ਖੁੱਲੀਆਂ ਰਹੀਆਂ ਹੋਈਆਂ ਵਧੀਆ।
ਹਾਂ, ਰੋਕ ਲਾ ਮਾੜਾ ਜਿਹਾ, ਉਰੇ ਨੂੰ ਕਰੀ।
ਹਾਂਜੀ ਹਾਂਜੀ
ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ। ਥੋੜੀ ਕਾਹਲੀ ਪੈਂਦੀ ਆ। ਲੈ ਚੱਲ ਬਾਈ, ਹਾਂ,
ਦੰਦ ਵੀ ਆਪਾਂ ਦਿਖਾ ਦਿੰਦੇ। ਦੰਦ ਦਿਖਾ।
ਬਹੁਤ ਸੋਹਣੇ ਬਾਈ ਕੋਲੇ ਨਗ ਆ ਅੱਜ ਦੀ ਵੀਡੀਓ ਦੇ ਵਿੱਚ। ਤੇ ਬਾਈ ਕਹਿੰਦਾ ਦੰਦ ਆਪਾਂ ਕਰਾ ਦਈਏ ਚੈੱਕ।
ਲਓ ਜੀ, ਖੀਰੀ।
ਖੀਰੀ ਹੈ, ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ, ਖੀਰੀ ਹੈ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਉੱਪਰੋਂ ਬਿਲਕੁਲ ਸਟ੍ਰੇਟ ਆ। ਪਿੱਠ ਪੁੜਿਆਂ ਦੀ ਬਣਾਵਟ ਹੈ ਜਿਹੜੀ ਬਹੁਤ ਸੋਹਣੀ, ਲੈਗ ਸਕੋਰ ਬਿਲਕੁਲ ਸਟ੍ਰੇਟ ਆ, ਕੋਈ ਲੱਤ ਨਹੀਂ ਭਿੜਦੀ, ਕੋਈ ਤੋਰਾ ਨਹੀਂ ਉਹੋ ਜਿਹਾ, ਓਕੇ ਦੀ ਰਿਪੋਰਟ ਆ।
ਲੈਗ ਸਕੋਰ ਬਹੁਤ ਚੰਗਾ ਐ, ਉੱਪਰੋਂ ਵੀ ਸਟੇਟ ਆ।
ਬਹੁਤ ਸੋਹਣੇ ਨਗ ਆ। ਤੇ ਜਿਹੜੀ ਡਿਮਾਂਡ ਹੈ ਇਹਨਾਂ ਦੀ, ਬਾਈ ਕਹਿੰਦਾ ਆਪਾਂ ਇਕੱਠਿਆਂ ਦੀ ਕਰਾਂਗੇ, ਆਫਰ ਵੀ ਕਰਾਵਾਂਗੇ ਬਾਈ ਤੋਂ ਆਪਣੇ ਭਰਾਵਾਂ ਲਈ, ਜਿਹੜੇ ਵੀਰ ਆਪਣੇ ਚੈਨਲ ਦੇ ਨਾਲ ਜੁੜੇ ਆ ਤੇ ਉਹਨਾਂ ਨੂੰ ਆਪਾਂ ਕੋਈ ਨਾ ਕੋਈ ਰਿਆਇਤ ਕਰਾਵਾਂਗੇ, ਬਾਈ ਤੋਂ ਆਫਰ ਕਰਾਵਾਂਗੇ। ਤੇ ਇਹ ਇਹਦੀ ਦੱਸ ਬਾਈ, ਕੀ ਨੁਗਰੀ ਵਛੇਰੀ ਵਰਗੀ ਆ?
ਇਹ A B S ਦੇ ਬਰੂਡ ਦੀ ਹੈ।
A B S ਦੇ ਬਰੂਡ ਦੀ ਆ। ਉਮਰ ਕਿੰਨੀ ਹੈ ਵੀਰੇ ਇਹਦੀ?
ਹਾਂਜੀ, ਦੇਖ ਬਈ ਉਮਰ ਇਹਦੀ ਹੈਗੀ ਅੱਠ ਮਹੀਨੇ।
ਅੱਠ ਕੁ ਮਹੀਨੇ।
ਬਈ ਫੇਸ ਚੈੱਕ ਕਰਾ ਦੇ ਮਾੜਾ ਜਿਹਾ।
ਤੇ ਦੰਦੋਂ ਖੀਰੀ ਹੈ। ਤੇ ਮਦਰ ਰਿਕਾਰਡ ਕੋਈ?
ਹਾਂਜੀ, ਮਦਰ ਕੋਲ ਇਹਦੀ ਮਾਂ ਦਾ ਜੀ ਅਠਾਈ ਪਲੱਸ ਹੀ ਆ ਜੀ।
ਠੀਕ ਆ, ਚੰਗੀ ਵੈੜ ਦੀ ਆ ਤੇ ਚੰਗੇ ਸੀਮਨ ਦੀ ਆ ਮਿੱਤਰੋ, ਬਰੂਡ ਦੀ ਆ। ਪਹਿਲਾਂ ਤਾਂ ਰੋਕੀ ਮਾੜਾ ਜਿਹਾ, ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ, ਐ ਮੈਂ ਕਿਹਾ ਅੰਗਰੇਜ਼ਾਂ ਵਰਗੀ ਅੱਖਾਂ ਹੈ ਨਾ ਬਾਈ।
ਹਾਂਜੀ, ਅੱਖਾਂ ਬਾਹਲੀਆਂ ਚੰਗੀਆਂ। ਹਾਂਜੀ
ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਲੈ ਚੱਲ, ਰੰਗ ਪ੍ਰਿੰਟ ਹੈ ਜਿਹੜਾ, ਕਿਆ ਬਾਤਾਂ, ਪਿੱਠ ਪੁੜੇ ਦੀ ਬਣਾਵਟ ਆ ਬਹੁਤ ਸੋਹਣੀ ਹੈ ਤੇ ਚਾਰ ਹੀ ਥਣ, ਫੋੜ ਸਿੰਘ ਭੋਰਾ ਨਹੀਂ ਤੇ ਬਿਲਕੁਲ ਉੱਪਰੋਂ ਸਟ੍ਰੇਟ ਆ।
ਬਈ ਵੇਲ ਬੂਲ ਚੈੱਕ ਕਰਾ ਦੇ ਜਰਾ ਧੌਣ ਦੀ, ਗਰਦਨ ਗੁਰਦਨ ਚੈੱਕ ਕਰਾ ਦੇ ਬਈ।
ਲੈਗ ਸਕੋਰ ਕਰੋ ਚੈੱਕ ਜੀ, ਬਿਲਕੁਲ ਐ ਲੱਤ ਸਿੱਧੀ ਲੱਤ ਹੈ।
ਦੇਖੀ ਭਾਜੀ ਧੌਣ ਫੇਸ ਕਰਾ ਦੇ ਚੈੱਕ ਮਾਰਿਆ।
ਫੇਸ ਕੁਆਲਿਟੀ ਦੇਖੋ, ਬਹੁਤ ਪਿਆਰਾ ਬੱਚਾ ਇਹ ਵੀ, ਮੈਂ ਕਿਹਾ ਨੁਗਰੀ ਵਛੇਰੀ ਵਰਗੀ ਹੈ, ਪਿੰਕ ਨੋਜ਼ ਵਾਲੀ ਹੈ ਜੀ। ਤੇ ਰੰਗ ਪ੍ਰਿੰਟ ਕੁਆਲਿਟੀ ਜਿਹੜੀ ਬੱਚੇ ਦੇ ਮੂੰਹੋਂ ਬੋਲਦੀ ਆ।
ਬਾਈ ਥਣ ਵੀ ਚਾਰ ਆ ਗੁਲਾਬੀ ਪੂਰੇ ਟੌਪ।
ਤੇ ਚਾਰ ਹੀ ਥਣ, ਫੋੜ ਸੰਗ ਭੋਰਾ ਨਹੀਂ, ਬੇਲ ਬੁਲ ਬਹੁਤ ਸੋਹਣੀ ਹੈ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ। ਤੇ A B S ਦੇ ਬਰੂਡ ਸੀਮਨ ਦੀ ਆ ਤੇ ਮਦਰ ਰਿਕਾਰਡ ਇਹਦਾ ਬਾਈ ਨੇ ਦੱਸਿਆ ਵੀ ਅਠਾਈ ਪਲੱਸ।
ਹਾਂਜੀ,
ਬਹੁਤ ਸੋਹਣੀ ਫੇਸ ਕੁਆਲਿਟੀ ਹੈ ਜੀ, ਜਾਤ ਪਾਤ ਹੈ ਜਿਹੜੀ ਬਹੁਤ ਚੰਗੀ ਹੈ।
ਆਪਾਂ ਦੰਦ
ਜਿਹੜੇ ਵੀ ਕਿਸੇ ਭਰਾ ਨੇ ਮੰਨ ਕੇ ਚੱਲੋ ਕੋਈ ਜਰਸੀ ਦਾ ਸ਼ੌਂਕ ਰੱਖਦਾ ਜਾਂ ਐਚ ਐਫ ਦੇ ਵਿੱਚ ਸ਼ੌਂਕ ਰੱਖਦਾ, ਅੱਜ ਦੀ ਵੀਡੀਓ ਦੇ ਵਿੱਚ ਪੂਰੇ ਨਗੀਨੇ ਪੀਸ ਆ, ਉਹਨਾਂ ਭਰਾਵਾਂ ਲਈ ਆਪਸ਼ਨ ਆ ਜਿਹੜੇ ਭਰਾ ਕੋਈ ਜਰਸੀ ਨੂੰ ਪਿਆਰ ਕਰਦੇ ਆ ਜਾਂ ਐਚ ਐਫ ਵਾਲੀਆਂ ਵੱਛੀਆਂ ਭਾਲਦੇ ਆ।
ਬਾਈ ਦੰਦ ਦੰਦ ਦਿਖਾ ਦੇ। ਆਹ ਦੰਦ ਦਿਖਾ।
ਲਓ ਜੀ, ਦੰਦੋਂ ਖੀਰੀ ਹੈ ਵੀਰੇ, ਲੈ ਚੱਲ। ਬਹੁਤ ਸੋਹਣਾ ਨਗ ਆ ਜੀ, ਥਣ ਝੋਲੀ ਦੀ ਪਾਸ ਆ, ਓਕੇ ਆ, ਕੱਲਾ ਕੱਲਾ ਥਣ ਸੋਹਣਾ ਨਿਖੜਵਾ, ਪੂਰੀ ਬਿੱਥੀ ਦੇ ਥਣ ਲੱਗੇ ਹੋਏ ਆ।
ਥਣ ਝੋਲੀ ਵੀ ਦਿਖਾ ਦੇ। ਸਾਰੇ ਗੁਲਾਬੀ।
ਬੰਦ ਵੀਰੇ।
ਹਾਂਜੀ,
ਲਓ ਜੀ, ਦੰਦੋਂ ਖੀਰੀ ਹੈ, ਬੱਚੀ ਬਹੁਤ ਸੋਹਣੀ ਹੈ, ਜਾਤ ਕੁਆਲਿਟੀ ਸਾਰੇ ਬੱਚੇ ਮੈਂ ਕਿਹਾ ਪੂਰੇ ਟੌਪ ਕਲਾਸ ਹੈ। ਤੇ ਜਿਹੜੀ ਅੱਗੇ ਬੱਚੀ ਬਾਈ ਦੀ, ਬਹੁਤ ਸੋਹਣਾ ਕੱਦ ਕਾਠ ਹੈ ਇਹਦਾ, ਇਹਦਾ ਕੀ ਰਿਕਾਰਡ ਆ?
ਇਹ ਲక్ష్ਮੀ ਇਹ ਲక్ష్ਮੀ ਡੇਅਰੀ ਫਾਰਮ ਦੇ ਆਪਣੇ ਸੀਮਨ ਦੀ ਹੈ ਜੀ, ਹੰਟਰ ਦੀ, ਹੰਟਰ ਬੋਲ ਦੀ ਹੈ ਜੀ।
ਹੰ ਠੀਕ, ਹੰਟਰ ਦੀ ਆ, ਬਾਈ ਨੇ ਦੱਸਿਆ ਆਫ ਕੈਮਰਾ ਮੇਰੇ ਨਾਲ ਗੱਲਬਾਤ ਹੋਈ। ਇਹ ਵੀ ਇਹ ਲక్ష్ਮੀ ਡੇਅਰੀ ਵਾਲਿਆਂ ਦੇ ਹੰਟਰ ਬੁੱਲ ਦੀ ਵੱਛੀ ਆ।
ਹੰਟਰ ਬੋਲ ਦੀ ਹੈ।
ਇਹਦੀ ਤਾਂ ਬਾਈ ਸਰੀਰ ਦੀ ਬਣਤਰ ਤੇ ਪਿੱਠ ਪੁੜਿਆਂ ਦੀ ਬਣਾਵਟ ਬੱਚੀ ਆਪ ਹੀ ਆਪ ਹੀ ਦੱਸਦੀ।
ਭਾਜੀ ਲੈਗ ਸਕੋਰ ਚੈੱਕ ਕਰਾ ਦੇ ਮਾੜਾ ਜਿਹਾ।
ਇੱਥੇ ਰੋਕੀ ਮਾੜਾ ਜਿਹਾ, ਮੈਨੂੰ ਦੂਰੋਂ ਦਿਖਾਉਣ ਦੇ ਬੱਚੀ।
ਹਾਂਜੀ
ਲਓ ਜੀ, ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਹੈ ਜਿਹੜਾ, ਕਿਆ ਬਾਤ ਆ।
ਬਾਈ ਲੱਤਾਂ ਲੁੱਤਾਂ ਦਿਖਾ ਦੇ ਮਾੜੀਆਂ ਐ, ਲੱਤਾਂ ਪੈਰਾਂ ਦੀ ਬਾਹਲੀ ਚੰਗੀ।
ਸਹੀ ਗੱਲ ਹੈ ਜੀ, ਬਹੁਤ ਸੋਹਣੀ। ਸਰੀਰ ਦਾ ਢਾਂਚਾ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਆ, ਬਿਲਕੁਲ ਉੱਪਰੋਂ ਸਟੇਟ ਆ, ਕੋਈ ਲੱਤ ਨਹੀਂ ਭਿੜਦੀ।
ਹਾਂਜੀ,
ਫੇਸ ਕੁਆਲਿਟੀ ਦੇਖੋ, ਸਹੀ ਗੱਲ ਹੈ।
ਵੱਡੀਆਂ ਗਾਈਆਂ ਵਰਗੀ ਪਈ ਆ ਜੀ।
ਰੋਕ ਕੇ ਰੱਖ ਮਾੜਾ ਜਿਹਾ ਦੂਰੋਂ। ਤੇ ਧੌਣ ਤੇ ਰੱਸੇ ਦਾ ਕੋਈ ਨਿਸ਼ਾਨ ਨਹੀਂ, ਬਾਈ ਕਹਿੰਦਾ ਖੁੱਲੀਆਂ ਫਿਰਦੀਆਂ ਆਈਆਂ।
ਉਮਰ ਵੀ ਹਲੇ ਦਸ ਗਿਆਰਾਂ ਮਹੀਨੇ ਆ ਜੀ।
ਤੇ ਥਣਾ ਥੁਣਾ ਦੀ ਕਰੋ ਚੈੱਕ ਜੀ, ਝੋਲੀ ਝਾਲੀ ਐਨ ਮੈਂ ਕਿਹਾ ਪੂਰੀ ਓਕੇ ਆ। ਸਰੀਰ ਦੀ ਬਣਤਰ ਬਹੁਤ ਸੋਹਣੀ ਹੈ ਵੱਛੀ ਦੀ।
ਬਹੁਤ ਵਧੀਆ ਜੀ, ਉੱਪਰੋਂ ਵੀ ਐਨ ਫੇਸ।
ਹੰਟਰ ਬੁੱਲ ਦੀ ਬਾਈ ਦੱਸਦਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ।
ਹਾਂਜੀ,
ਤੇ ਸਰੀਰ ਦਾ ਜਿਹੜਾ ਢਾਂਚਾ ਵੱਛੀ ਦਾ, ਖੁੱਲੇ ਹੱਡ ਪੈਰਾਂ ਦੀ ਹੈ, ਬਿਲਕੁਲ ਸਟੇਟ ਉੱਪਰੋਂ, ਕੋਈ ਢੂਈ ਨਹੀਂ ਚੱਕਦੀ। ਲੈ ਚੱਲ ਵੀਰੇ।
ਦੰਦੋਂ ਵੀ ਠੀਕ ਦੰਦ ਕਰਾ ਦੇ।
ਤੇ ਦੰਦੋ ਖੀਰੀ ਹੈ, ਚੈੱਕ ਕਰਾ ਦਿੰਦੇ ਬਾਈ ਕਹਿੰਦਾ ਦੰਦੋ ਖੀਰੀ ਹੈ ਜੀ, ਸਹੀ ਗੱਲ। ਲੈ ਚੱਲ ਵੀਰੇ, ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ ਜੀ।
ਹੱਡ ਪੈਰ ਬਾਹਲੇ ਚੰਗੇ ਆ।
ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਹੁਤ ਸੋਹਣਾ, ਬਾਡੀ ਬਣਤਰ ਬਹੁਤ ਵਧੀਆ ਤੇ ਕੋਈ ਲਿੱਸੀਆਂ ਲਾਵਾਂਗਾ ਨਹੀਂ, ਬਹੁਤ ਸੋਹਣਾ ਸਾਰੇ ਜਾਨਵਰਾਂ ਦਾ ਵੀ।
ਹੈ ਰਾਜੀ ਆ ਜੀ।
ਲਓ ਵੀ ਮਿੱਤਰੋ, ਇਹ ਹੈਗੀ ਹੰਟਰ ਬੁੱਲ ਦੀ ਤੇ ਬਹੁਤ ਸੋਹਣੀ ਵੱਛੀ ਹੈ, ਪੂਰੀ ਟੌਪ ਕਲਾਸ ਦੀ। ਸਰੀਰ ਦੀ ਬਣਤਰ ਦੇਖੋ ਪਹਿਲਾਂ ਤਾਂ ਵੱਛੀ ਦੀ, ਸਾਰੀਆਂ ਵੱਛੀਆਂ ਚੋਂ ਲਹਿਦੀ ਆ।
ਖਾਣਾ ਦਿਖਾ। ਹਾਂਜੀ,
ਖੜਨੀ ਖੁੜਨੀ ਵੱਛੀ ਦੀ, ਐ ਨਖਰਾ ਨੁਖਰਾ ਪੂਰਾ, ਮੈਂ ਕਿਹਾ ਅੱਤ ਹੈ ਜਮਾ ਬਿਲਕੁਲ। ਤੇ ਮਹਾਰਾਜ ਉਮਰ ਲਾਵੇ ਇਹਨਾਂ ਨੂੰ, ਬਿਊਟੀ ਬਹੁਤ ਸੋਹਣੀ ਆ।
ਖਾਣ ਦਿਖਾ।
ਤੇ ਥਣ ਕਰੋ ਚੈੱਕ ਜੀ, ਚਾਰ ਹੀ ਥਣ ਆ, ਫੋੜ ਸੰਗ ਪੂਰਾ ਨਹੀਂ, ਝੋਲੀ ਤਾਂ ਮੈਂ ਕਿਹਾ ਗੱਭਣਾ ਵਰਗੀ ਆ। ਸਾਰੀਆਂ ਵੱਛੀਆਂ ਉਹ ਵੀ ਇੱਕ ਤੋਂ ਦੂਜੀ ਤੋਂ ਵੱਧ ਕੇ ਆ, ਹਨਾ?
ਹਾਂਜੀ ਹਾਂਜੀ, ਚੜ੍ਹਦੀ ਤੋਂ ਚੜ੍ਹਦੀ ਆਈ, ਜਰਸੀਆਂ ਵੀ ਏਦਾਂ
ਤੇ ਮੰਨ ਕੇ ਚੱਲ ਵੀ ਜੇ ਆਪਾਂ ਕੱਲੀ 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 ਵੱਛੀ ਤੇ ਵੀ ਮੰਨ ਕੇ ਚੱਲ ਦਸ ਦਸ ਆਪਾਂ ਵੀਹ ਵੀਹ ਮਿੰਟ ਲਾ ਦਈਏ, ਉਹ ਵੀ ਥੋੜੇ ਆ, ਹੈਨਾ?
ਥੋੜੇ ਆ ਭਾਜੀ। ਹਾਂਜੀ ਹਾਂਜੀ,
ਜਾਨਵਰ ਬਹੁਤ ਚੰਗੇ ਆ। ਤੇ ਜਿਹੜੀ ਫਿਰ ਬਾਈ ਲਾਸਟ ਤੇ ਵੱਛੀ ਛੇ ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਹੈਗੀ ਆ ਜੀ ਚਾਲੀ ਇੱਕ ਸਤਾਈ ਦੀ ਆ ਜੀ।
ਚਾਲੀ ਇੱਕ ਸਤਾਈ ਦੀ ਹੈ, ਠੀਕ ਹੈ, ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਹੈ।
ਹਾਂਜੀ, ਚਾਲੀ ਇੱਕ ਸਤਾਈ।
ਉਮਰ ਕਿੰਨੀ ਇਹਦੀ ਬੋਬੀ?
ਉਮਰ ਇਹਦੀ ਦਸ ਮਹੀਨੇ ਆ ਜੀ।
ਦਸ ਕੁ ਮਹੀਨੇ ਹੈ। ਦੰਦੋ ਖੀਰੀ ਹੈ, ਠੀਕ ਹੈ।
ਹਾਂਜੀ, ਦੰਦੋਂ ਖੀਰੀ ਆ, ਚਾਰੇ ਥਣ। ਹਾਂਜੀ, ਥਣ ਦਿਖਾ ਜੀ ਬਈ, ਥਣ ਬਾਹਲਾ ਚੰਗਾ।
ਲਓ ਵੀ ਮਿੱਤਰੋ, ਏ ਬੀ ਐਸ ਦੇ ਸੀਮਨ ਦੀ ਆ, ਬਹੁਤ ਚੰਗੇ ਜੀ। ਦਾ ਸੌਰੀ, ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ ਵੱਛੀ ਨੂੰ ਦੱਸਿਆ।
ਦੇਖਿਓ ਭਾਜੀ ਥਣ,
ਥਣ ਦੇਖੋ ਜੀ ਪਹਿਲਾਂ ਤਾਂ, ਪੂਰੇ ਮੋਟੇ ਮੋਟੇ ਬੇਰਾਂ ਵਰਗੇ ਥਣ ਹੈ।
ਐ ਚਾਰੇ ਥਣ ਲਾ।
ਰੰਗ ਪ੍ਰਿੰਟ ਰੰਗ ਪ੍ਰਿੰਟ ਆ, ਚਮਕ ਦਮਕ ਵੱਛੀ ਚ ਬਹੁਤ ਜ਼ਿਆਦੇ।
ਵੇਲ ਬਹੁਤ ਆ ਬੱਚੀ ਦੀ ਬਈ, ਚਮਕ ਪੂਰੀ ਬਲੈਕ ਜੈਡ ਚਮਕਦੀ।
ਹਾਂ ਜੱਡ, ਸਹੀ ਗੱਲ ਆ, ਬਹੁਤ ਸੋਹਣਾ ਰੰਗ ਪ੍ਰਿੰਟ ਪੂਰਾ ਓਕੇ ਆ।
ਹਾਂਜੀ,
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ।
ਵੇਲ ਬੜੀ ਆ ਬੱਚੀ।
ਹਾਂ, ਵੇਲ ਬੂਲ ਵੱਛੀ ਦੀ ਪੂਰੀ ਆ ਤੇ ਖੜਨੀ ਖੁੜਨੀ ਵੱਛੀ ਦੀ ਉੱਪਰੋਂ ਬਿਲਕੁਲ ਸਟੇਟ ਆ। ਲੈਗ ਸਕੋਰ ਕਰੋ ਚੈੱਕ।
ਲੈ ਕਰਾ ਦੀ ਚੈੱਕ ਬਾਈ।
ਹਾਂ, ਵੱਛੀ ਦਾ ਨਖਰਾ ਨੁਖਰਾ ਐ, ਖੜਨੀ ਖੁੜਨੀ ਵੱਛੀ ਦੀ ਕਿਆ ਬਾਤਾਂ ਹੀ ਆ। ਤੇ ਉਹ ਵੀ ਲੈ ਚੱਲ ਉੱਥੇ, ਆਪਾਂ ਦੰਦ ਦੇ ਚੈੱਕ ਕਰਾ ਦਾਂਗੇ ਅੰਦਰ। ਰੰਗ ਪ੍ਰਿੰਟ ਬਹੁਤ ਸੋਹਣਾ, ਚਮਕ ਦਮਕ ਵੀ ਪੂਰੀ ਆ।
ਹਾਂਜੀ,
ਬੀ ਸੀ ਐਸ ਸਾਰੀਆਂ ਵੱਛੀਆਂ ਦਾ ਚੰਗਾ, ਕੋਈ ਵੱਛੀ ਲਿੱਸੀ ਲਾਮੀ ਨਹੀਂ, ਕੋਈ ਹੱਡਲ ਜੀ ਨਹੀਂ।
ਦੰਦ ਕਰ
ਦੰਦ ਕਰਾ ਦੇ ਚੈੱਕ ਬਾਈ।
ਹੈ, ਥੋੜਾ ਖੁੱਲੀਆਂ ਆਈਆਂ।
ਦੰਦ ਬਾਈ ਕਹਿੰਦਾ ਆਪਾਂ ਚੈੱਕ ਕਰਾ ਦਿੰਦੇ ਵੀਡੀਓ 'ਚ।
ਹਾਂ, ਕਰਾ ਦੋ ਚੈੱਕ।
ਇਸ ਖੀਰੀ ਆ ਬਾਈ, ਖੀਰੀ ਆ।
ਠੀਕ ਹੈ।
ਜ਼ੋਰ ਮਾਰਦੀਆਂ ਪੂਰੀਆਂ ਹੁੰਦਲੇ ਹਿਲ ਵੱਛੀਆਂ।
ਹਾਂਜੀ ਹਾਂਜੀ
ਲੈ ਚੱਲ ਵੀਰੇ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਹੈਗਾ ਛੇ ਨਗ। ਇਹ ਸੀਗੀ ਲਾਸਟ ਤੇ ਵੱਛੀ ਛੇ ਨੰਬਰ, ਬਹੁਤ ਸੋਹਣੀ ਵੱਛੀ ਆ, ਸੋਹਣਾ ਕੱਦ ਕਾਠ ਆ ਵੱਛੀਆਂ ਦਾ। ਆ ਦੋਨੇ ਵੱਛੀਆਂ ਮੰਨ ਕੇ ਚੱਲੋ ਵੀ ਦੋ ਦੋ ਮਹੀਨੇ ਸਾਂਭ ਕੇ ਤੇ ਵੱਛੀਆਂ ਨੇ ਸੀਮਨ ਲੈ ਲੈਣੇ ਆ।
ਹਾਂਜੀ, ਪਲੀਆਂ ਪੰਜਾਹ ਵੀ ਜਰਸੀ ਟੀਕਾ
ਹਾਂ, ਜਿਹੜੇ ਭਰਾ ਨੇ ਘਰੇ ਪਾਲਣ ਨੂੰ ਵੱਛੀਆਂ ਲੈਣੀਆਂ, ਬਹੁਤ ਵਧੀਆ ਵੱਛੀਆਂ ਪੂਰੀਆਂ ਟੌਪ ਦੀਆਂ।
ਆ ਵੀ ਜਰਸੀ ਜੀਵਨ ਨੇ ਕਾਵਲ ਜੀ।
ਤੇ ਆਪਦੀ ਨਿਰਖ ਪਰਖ ਤੁਸੀਂ ਮਿੱਤਰੋ ਆਪ ਕਰਨੀ ਹੈ, ਆਪਣਾ ਕੰਮ ਆ ਵੀਡੀਓ ਬਣਾਉਣਾ।
ਆ ਜਰਸੀ ਵੀ ਸੀਮਨ ਦੀ ਕਵਰ।
ਅੱਜ ਦੀ ਵੀਡੀਓ ਦੇ ਵਿੱਚ ਛੇ ਨਗ ਆਪਾਂ ਵਿਖਾਏ ਆ, ਤਿੰਨ ਹੈਗੇ ਬੱਚੇ ਐਚ ਐਫ ਦੇ ਤੇ ਤਿੰਨ ਹੈਗੀਆਂ ਵੱਛੀਆਂ ਜਰਸੀ, ਬਹੁਤ ਟੌਪ ਦੀਆਂ ਵੱਛੀਆਂ। ਬਾਈ ਦਾ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਚੱਲੀ ਜਾਂਦਾ। ਤੇ ਬੋਬੀ ਬਾਈ, ਡਿਮਾਂਡ ਦੱਸ ਫਿਰ ਇਹਨਾਂ ਦੀ ਕੀ ਆ?
ਡਿਮਾਂਡ ਤੇ ਵੀਰੇ ਜੇ ਕੋਈ ਲਊਗਾ ਮੰਨ ਲਾ ਇਕੱਠੀਆਂ, ਇਹ ਆਪਾਂ ਇੱਕ ਲੱਖ ਵੀਹ ਹਜ਼ਾਰ ਤੇ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂ, ਠੀਕ ਆ। ਲਓ ਵੀ ਮਿੱਤਰੋ, ਪਹਿਲਾਂ ਬਾਈ ਨੇ ਆਫਰ ਨਾਲ ਕਰਤਾ। ਬਾਈ ਕਹਿੰਦਾ ਜੇ ਕੋਈ ਛੇ ਨਗ ਇਕੱਠੇ ਲੈਂਦਾ ਕੋਈ ਵੀ ਭਰਾ, ਤਿੰਨੇ ਇਹ ਤੇ ਤਿੰਨੇ ਉਹ, ਛੇ ਨਗ ਹੋ ਗਏ। ਜੇ ਕੋਈ ਛੇ ਨਗ ਇਕੱਠੇ ਖਰੀਦਦਾ ਤੇ ਉਹਨੂੰ ਬਾਈ ਕਹਿੰਦਾ ਆਪਾਂ ਤਿੰਨ ਸੌ ਕਿਲੋਮੀਟਰ ਕਿਰਾਇਆ ਕਰਾਂਗੇ ਫ੍ਰੀ।
ਹਾਂਜੀ।
ਤੇ ਮੁੱਲ ਡਿਮਾਂਡ ਕਰੀਏ ਕਿ ਇੱਕ ਲੱਖ ਵੀਹ ਹਜ਼ਾਰ ਰੁਪਈਆ ਛੇਆਂ ਨਗਾਂ ਦਾ।
ਹਾਂਜੀ, ਤੇ ਜੇ ਵੀਰੇ ਜੇ
ਜੇ ਕੋਈ ਮੰਨ ਕੇ ਚੱਲ ਅੱਧੇ ਅੱਧੇ ਲੈਂਦਾ, ਤਿੰਨ ਜਰਸੀ ਕੋਈ ਅੱਡ ਲੈਂਦਾ?
ਜੇ ਵੀਰੇ ਆ ਕੋਈ ਤਿੰਨ ਲੈਂਦਾ ਵਾ, ਇਹ ਆਪਾਂ ਵੀਹ ਦੇ ਦੜੇ ਤੇ ਬਣਦਾ ਆਪਣਾ, ਤੇ ਫੇਰ ਵੀ ਆਪਾਂ ਵੀਹ ਦੇ ਦੜੇ ਨਾਲ ਹੀ ਦੇਵਾਂਗੇ ਤਿੰਨੇ ਬੱਚੀਆਂ ਸੱਠ ਹਜ਼ਾਰ ਰੁਪਏ ਦੇ ਵਿੱਚ, ਡੇਢ ਸੌ ਕਿਲੋਮੀਟਰ ਕਿਰਾਇਆ।
ਹੂੰ ਹਾਂ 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 ਠੀਕ ਹੈ, ਠੀਕ ਹੈ। ਤੇ ਬਹੁ ਵੀ ਫਿਰ ਇਹ ਮੰਨ ਕੇ ਚੱਲ ਆਪਣੇ ਵਾਲਾ ਰੇਟ ਵੀ ਨਹੀਂ ਕਿਤੇ ਮਿਲਦਾ ਤੇ ਜਾਨਵਰ ਵੀ ਨਹੀਂ ਮਿਲਦਾ, ਹੈ ਨਾ?
ਕਿਤੇ ਉਹ ਨਹੀਂ, ਬਰੀਡ ਵੀ ਨਹੀਂ ਮਿਲਣੀ। ਹਾਂ, ਬਰੀਡ ਵੀ ਨਹੀਂ ਮਿਲੂਗੀ ਭਾਜੀ, ਚੜ੍ਹਦੀ ਤੋਂ ਚੜ੍ਹਦੀ ਆ ਜੀ ਜਿਹਨੇ ਮੰਨ ਲਾ ਹਨਾ।
ਸਹੀ ਗੱਲ ਆ ਮਿੱਤਰੋ। ਆਪਣੀ ਆਪਣੀ ਪੰਜਵੀਂ ਛੇਵੀਂ ਵੀਡੀਓ ਹੋ ਗਈ ਬਾਈ ਦੇ ਘਰੇ, ਤੇ ਜਿੰਨੀਆਂ ਆਪਾਂ ਵੀਡੀਓ ਬਣਾਈਆਂ ਸਾਰੀਆਂ ਵੀਡੀਓ ਦੇ ਵਿੱਚ ਬੱਚੀ ਬੱਚੀਆਂ ਬਾਈ ਕੋਲੇ ਟੌਪ ਦੇ ਨਗ ਹੁੰਦੇ ਆ, ਦੰਦੋਂ ਵੀ ਖੀਰੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂ ਹਾਂਜੀ, ਦੰਦੋਂ ਵੀ ਖੀਰੀਆਂ ਹੁੰਦੀਆਂ ਆਪਣੇ ਕੋਲ, ਆਪਣੇ ਕੋਲ ਉਹ ਕੰਮ ਹੈ ਨਹੀਂ ਗਾ ਚੌਗੀਆਂ ਚਿੱਗੀਆਂ।
ਬਹੁਤ ਵਧੀਆ ਬਾਈ ਦੀ ਕਲੈਕਸ਼ਨ ਆ ਤੇ ਕੋਈ ਮਾੜਾ ਪਸ਼ੂ ਨਹੀਂ ਬਾਈ ਖਰੀਦਦਾ, ਚੰਗੇ ਨਗ ਆਉਂਦੇ ਆ ਬਾਈ ਕੋਲੇ।
ਹਾਂਜੀ, ਤੇ ਜੇ ਜੇ ਵੀਰੇ ਕੋਈ ਆ ਤਿੰਨੇ ਲਊਗਾ ਤੇ ਸੱਠ ਹਜ਼ਾਰ ਦੇ ਵਿੱਚ ਆਪਾਂ ਡੇਢ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਹਾਂ, ਠੀਕ ਹੈ। ਜੇ ਕੋਈ ਤਿੰਨ ਤਿੰਨ ਲਊਗਾ ਫਿਰ ਡੇਢ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂਜੀ, ਡੇਢ ਡੇਢ ਹਾਂਜੀ, ਜੇ ਤਿੰਨ ਜਰਸੀਆਂ ਵੀ ਲਊਗਾ, ਇਹ ਵੀ ਸੱਠ ਹਜ਼ਾਰ ਦੀਆਂ ਦਾ।
ਠੀਕ ਆ, ਠੀਕ ਹੈ। ਲਓ ਵੀ ਮਿੱਤਰੋ, ਤਿੰਨ ਸੌ ਕਿਲੋਮੀਟਰ ਦੇ ਵਿੱਚ ਵੀ ਬਹੁਤ ਵਧੀਆ ਦਾਇਰਾ ਆ ਜਾਂਦਾ, ਬਹੁਤ ਦੂਰ ਤੱਕ ਬਣ ਜਾਂਦਾ ਤਿੰਨ ਸੌ ਕਿਲੋਮੀਟਰ, ਤੇ ਪਹੁੰਚ ਇਹਦੀ ਫ੍ਰੀ ਹੋ ਜਾਣੀ ਹੈ।
ਜੇ ਕੋਈ ਜੋੜੀ ਜੋੜੀ ਲੈਂਦਾ ਆ, ਫੇਰ ਹੋਰ ਹਿਸਾਬ ਨਾਲ ਕਰ ਲਾਂਗੇ ਆਪਾਂ।
ਜੇ ਕੋਈ ਛੇ ਨਗ ਇਕੱਠੇ ਲੈਂਦਾ, ਬਹੁਤ ਸੋਹਣੇ ਨਗ ਆ। ਜੇ ਕੋਈ ਵੀਰ ਵੇਚਣ ਨੂੰ ਵੀ ਲਊਗਾ, ਉਹਨੂੰ ਵੀ ਦੋ ਰੁਪਈਏ ਦੇ ਕੇ ਜਾਣਗੀਆਂ। ਬਿਊਟੀ ਬਿਊਟੀ ਵੱਛੀਆਂ ਦੀ ਪੂਰੀ ਆ।
ਬਾਈ ਲੋਕੀ ਇਹੋ ਜਿਹੀਆਂ ਬੱਚੀਆਂ ਦਾ ਪੱਚੀ ਪੱਚੀ ਹਜ਼ਾਰ, ਛੱਬੀ ਛੱਬੀ ਮੰਗਦੇ ਆ।
ਮੈਂ ਕਿਹਾ ਓਕੇ ਜੇ ਥਣ ਝੋਲੀ ਦੀਆਂ ਪਾਸ ਆ। ਹਾਂ, ਚਾਰ ਚਾਰ ਦੀ ਥਣ ਆ, ਫੋੜਸ਼ਾਂ ਕਿਸੇ ਦੇ ਨਹੀਂ। ਤਿੰਨ ਹੈਗੇ ਜਰਸੀ ਦੇ ਨਗੀਨੇ, ਬਹੁਤ ਸੋਹਣੇ ਟੌਪ ਕਲਾਸ ਚੰਗੇ ਸੀਮਨਾਂ ਦੇ ਆ, ਤਿੰਨ ਐਚ ਐਫ ਦੇ ਵਿੱਚ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਲਾਈਕ ਕਰ ਦਿਆ ਕਰੋ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।